ਲੈ ਵੀ ਸ਼ੰਭੂ ਬਾਡਰ ਤੇ ਜਾਣਾ ਜਮਾਂ ਲਵੇ ਪਹੁੰਚ ਗਏ ਕਿਸਾਨ, ਪਰ 3 ਘੰਟੇ ਹੋ ਗਏ ਲਗਾਤਾਰ ਹੀ ਗੋਲਾਬਾਰੀ ਹੁੰਦੀ ਨੂੰ। ਤੇ ਇੱਧਰੋਂ ਆਪਣੇ ਵਾਲੇ ਸ਼ਾਟ ਚਲਾ ਰਹੇ ਨੇ, ਉੱਧਰੋਂ ਗੋਲਾਬਾਰੀ ਕਰ ਰਹੇ ਨੇ। ਤੇ ਆਹ ਦੇਖੋ, ਉਹਨਾਂ ਕੋਲ ਵੀ ਪੋਪਲਾਈਨਾਂ ਦੇ ਮੂੰਹ ਜਿਹੜੇ ਇੱਧਰ ਕਰ ਰੱਖੇ ਨੇ ਵੀ ਜੇ ਟਰੈਕਟਰ ਅੱਗੇ ਆਉਂਦੇ ਨੇ ਵੀ ਟਰੈਕਟਰਾਂ ਦਾ ਨੁਕਸਾਨ ਕਰ ਸਕਣ।
ਸਾਰੇ ਬਹਿ ਜਾਓ, ਸਾਰੇ ਬਹਿ ਜਾਓ। ਰਹਿਰਾਸ ਵੀ ਕਰਨੀ, ਜ਼ਰੂਰੀ ਗੱਲ ਕਰਨੀ ਹੈ। ਸਾਰੇ ਜਿੱਥੇ ਜਗ੍ਹਾ ਮਿਲਦੀ ਬਹਿ ਜਾਓ। ਥੋੜੀ ਗੱਡੀ ਵੀ ਹੌਲੀ ਕਰੀਏ। ਸਾਰੇ ਬਹਿ ਜਾਓ, ਸਾਰੇ ਬਹਿ ਜਾਓ, ਸਾਰੇ ਬਈ ਬਹਿ ਜਾਓ, ਸਾਰੇ ਬਹਿ ਜਾਓ, ਸਾਰੇ ਬਹਿ ਜਾਓ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਜਥੇਬੰਦੀਆਂ ਦੇ ਸਾਰੇ ਵਲੰਟੀਅਰ, ਟਰਾਲੀਆਂ 'ਚ ਕੋਈ ਨਹੀਂ ਜਾਊਗਾ, ਸਾਰੇ ਇੱਥੇ ਆਓ। ਜਥੇਬੰਦੀਆਂ ਸਾਰੀਆਂ ਦੇ ਵਲੰਟੀਅਰ ਸਾਰੇ ਇੱਥੇ ਆਓ, ਟਰਾਲੀਆਂ 'ਚ ਕੋਈ ਨਹੀਂ ਜਾਊਗਾ, ਰਾਖੀ ਕਰਨੀ ਆਪਾਂ। ਸਤਿਨਾਮ ਵਾਹਿਗੁਰੂ, ਸਤ
ਲੈ ਵੀ ਮਿੱਤਰੋ, ਤੁਸੀਂ ਦੇਖ ਸਕਦੇ ਹੋ ਬਈ ਹਨਾ, 7 ਦੇ ਕਰੀਬ ਜਿਹੜਾ ਟਾਈਮ ਹੋ ਗਿਆ ਤੇ ਰਹਿਰਾਸ ਦਾ ਟਾਈਮ ਹੋ ਗਿਆ। ਉਧਰ ਨਾਮ ਜਪ ਰਹੇ ਨੇ ਤੇ ਜ਼ਰੂਰੀ ਅਨਾਉਂਸਮੈਂਟਾਂ ਕਰ ਰਹੇ ਨੇ ਸਟੇਜ ਤੋਂ। ਤੇ ਇੱਥੇ ਹੱਦ ਤੋਂ ਵੱਧ ਜ਼ਿਆਦਾ ਅੱਜ ਜਿਹੜੀ ਫਾਇਰਿੰਗ ਹੋਈ ਆ, ਤੁਸੀਂ ਦੇਖ ਸਕਦੇ ਹੋ ਬਈ ਕਿੰਨਾ ਖਲਾਰਾ ਪਿਆ ਉਸ ਤੋਂ ਬਾਅਦ ਹਨਾ। ਤੇ ਕਾਫੀ ਮੁੰਡਿਆਂ ਦੇ ਜਿਹੜੀਆਂ ਸੱਟਾਂ ਲੱਗੀਆਂ ਨੇ। ਤੇ ਆਪਣਾ ਖਨੌਰੀ ਬਾਰਡਰ ਤੇ ਵੀ ਜਿਹੜੀ ਘਟਨਾ ਹੋਈ ਆ ਉਹ ਬਹੁਤ ਜ਼ਿਆਦਾ ਮਾੜੀ ਹੋਈ ਆ। ਜਿਹੜੇ ਦੋ ਮੁੰਡਿਆਂ ਦੀ ਡੈਥ ਹੋਈ ਆ, ਇੱਕ ਦੇ ਸਿਰ ਵਿੱਚ ਗੋਲੀ ਲੱਗੀ ਆ ਤੇ ਇੱਕ ਦੇ ਪੱਟ 'ਚ ਲੱਗੀ ਆ। ਬਹੁਤ ਜ਼ਿਆਦਾ ਮਾੜਾ ਕੰਮ ਹੋਇਆ ਉੱਥੇ ਵੀ। ਉੱਥੇ ਵੀ ਕਾਫੀ ਨੁਕਸਾਨ ਜਿਹੜਾ ਹੋਇਆ ਤੇ ਉਰੇ ਵੀ ਕਾਫੀ ਨੁਕਸਾਨ ਜਿਹੜਾ ਨੌਜਵਾਨ ਮੁੰਡਿਆਂ ਦਾ ਹੋਇਆ ਜਿਹੜੇ ਅੱਗੇ ਸੀ। ਤੇ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ, ਅੱਗੇ ਦੇਖੋ ਤੁਸੀਂ ਬਈ, ਹਜੇ ਵੀ ਜਿਹੜੀ ਆਰਮੀ ਆ ਉਹ ਤੈਨਾਤ ਹੈਗੀ। ਤੇ ਜਿਹੜੇ ਇੱਧਰ ਦੇ ਆਪਣੇ ਨੌਜਵਾਨ ਸੀ ਉਹ ਬਾਰਡਰ ਦਾ ਜਿਹੜਾ ਕ੍ਰੋਸ ਉਹ ਯਾਨੀ ਕਿ ਟੱਪ ਗਏ ਸੀ ਆਪ, ਤੇ ਨਾ ਸਾਧਨ ਜਾਣ ਨਾ ਕਾਰਨ ਤੇ ਉਹ ਟੁੱਟ ਨਹੀਂ ਸਕਿਆ। ਤੇ ਇਹਨਾਂ ਕੋਲ ਜਿਹੜੇ ਗੋਲੇਬੰਦੀ ਉਹ ਕਰ ਰਹੇ ਸੀ, ਤੁਸੀਂ ਦੇਖ ਸਕਦੇ ਹੋ। ਆ ਦੇਖੋ, ਇਹ ਹੁਣ ਜਥੇਬੰਦੀਆਂ ਦੱਸਣਗੀਆਂ ਵੀ ਕਿਵੇਂ ਕਰਨਾ, ਤਾਂ ਕਰਕੇ ਜਿਹੜੇ ਨੌਜਵਾਨਾਂ ਨੂੰ ਚੁੱਪ ਕਰਾਇਆ ਵੀ ਜਦੋਂ ਜਥੇਬੰਦੀਆਂ ਅਨਾਉਂਸ ਕਰਨਗੀਆਂ ਵੀ ਹਾਂ ਆਪਾਂ ਹੁਣ ਤੋੜਨਾ, ਉਦੋਂ ਸਾਰੇ ਸਾਧਨ ਜੇਸੀਬੀ ਵਗੈਰਾ ਜਿਹੜੀਆਂ ਪੋਕਲੇਨਾਂ ਮੰਗਵਾਈਆਂ ਨੇ ਉਹ ਫੇਰ ਹੀ ਯੂਜ਼ ਕਰਨਗੇ ਜਦੋਂ ਆਪਣੇ ਕੋਈ ਜਥੇਬੰਦੀ ਐਲਾਨ ਕਰੂਗੀ।
ਉਹਨਾਂ ਨੇ ਖਨੌਰੀ ਬਾਰਡਰ ਤੇ ਫੋਰਸ ਕਰਕੇ ਹਮਲਾ ਕਰ ਦਿੱਤਾ। 25 ਟਰੈਕਟਰ ਟਰਾਲੀਆਂ ਸੂਮਿਆਂ ਦਾ ਟਾਇਰ ਵੱਢ ਕੇ ਗਏ। ਇਸ ਕਰਕੇ ਇਹ ਮੀਡੀਆ ਤੇ ਆਪਾਂ ਪੀਸੀ ਕਰਕੇ ਦੱਸ ਸਕਦੇ ਆ ਵੀ ਸਾਡੇ ਨਾਲ ਕੀ ਹੋ ਰਿਹਾ ਹੈਗਾ।
ਆ ਦੇਖੋ, ਅਨਾਉਂਸਮੈਂਟ ਸੁਣੋ ਤੁਸੀਂ। ਉੱਥੇ ਕਾਫੀ ਨੁਕਸਾਨ ਹੋਇਆ, ਜਿਹੜੇ 20-25 ਟਰੈਕਟਰ ਜਿਹੜਾ ਉਹਨਾਂ ਨੇ ਭੰਨ ਤੋੜ ਕੀਤੀ ਆ ਤੇ ਗੋਲੀਆਂ ਨਾਲ ਜਿਹੜਾ ਜਾਨੀ ਨੁਕਸਾਨ ਵੀ ਹੋਇਆ ਤੇ ਮਾਲੀ ਨੁਕਸਾਨ ਤਾਂ ਬਹੁਤ ਜ਼ਿਆਦਾ ਹੋਈ ਹੋਇਆ।
ਇਸ ਕਰਕੇ ਬੇਨਤੀ ਆ, ਸਰਕਾਰ ਸਿੱਧੀਆਂ ਗੋਲੀਆਂ ਮਾਰ ਰਹੀ ਆ ਔਰ ਅੱਗੇ ਆਗੂ ਸਾਰੇ ਜਿੱਦਾਂ ਖਨੌਰੀ ਗਏ ਆ, ਇਕੱਠੇ ਹੋ ਕੇ ਅਗਲੀ ਰਣਨੀਤੀ ਲਿਖਾਂਗੇ। ਇਸ ਕਰਕੇ ਕਿਹਾ ਸੀ ਅੱਜ ਸਟੇ ਕਰੋ, ਸ਼ਹੀਦ ਦੀ ਲਾਸ਼ ਸਾਨੂੰ ਮਿਲ ਜਾਵੇ। ਉਦੋਂ ਕਾ ਜਿਹੜੇ ਮੁੰਡੇ ਦੋ ਚੁੱਕ ਕੇ ਲੈ ਗਏ ਆ, ਉਹਨਾਂ ਦੇ ਨਾਵਾਂ ਦਾ ਪਤਾ ਕਰੀਏ ਵੀ ਉਹ ਕਿੰਨਾ ਦੇ ਆ। ਜਿਹੜੇ ਬੰਦੇ ਇੰਜਰਡ ਹੋਏ ਆ, ਉਹਨਾਂ ਦਾ ਹਸਪਤਾਲ 'ਚ ਪਤਾ ਲਈਏ, ਨਹੀਂ ਤੇ ਅਗਲਿਆਂ ਨੇ ਕਹਿਣਾ ਪਤਾ ਲੈਣ ਨੂੰ ਨਹੀਂ ਮੁੜ ਕੇ ਆਏ ਹੈਗੇ। ਸੋ ਫਿਲਹਾਲ ਇੱਥੇ ਸਟੇ ਹੈਗਾ ਵਾ। ਆਪਾਂ ਮੀਡੀਆ ਦੀਆਂ ਸਾਰੀਆਂ ਵੈਨਾਂ ਚਲਾਈਏ, ਸ਼ਾਮਾਂ ਨੂੰ ਪੀਸੀ ਕਰਕੇ ਦੁਨੀਆ ਨੂੰ ਦੱਸੀਏ ਕਿ ਇੱਥੇ ਕੀ ਕੁਝ ਹੋਇਆ, ਕੀ ਸਰਕਾਰ ਸਾਡੇ ਨਾਲ ਕਰ ਰਹੀ ਆ, ਕਿਹੜੀ ਗੱਲ ਤੋਂ ਸਰਕਾਰ ਬਚ ਰਹੀ
ਅਨਾਉਂਸਮੈਂਟ ਸੁਣੋ ਬਾਈ ਜ਼ਰੂਰੀ। ਤੇ ਬਾਕੀ ਬਈ ਹਨਾ ਚੈਨਲ ਡਿਲੀਟ ਕਰੀ ਜਾਂਦੇ ਨੇ ਸਰਕਾਰ, ਜਿਹਤੇ ਪ੍ਰੋਟੈਸਟ ਵਾਲੀਆਂ ਕੋਈ ਵੀਡੀਓ ਵਗੈਰਾ ਪੈਂਦੀਆਂ ਨੇ। ਤੇ ਆਪਣਾ ਬਾਈ ਦੂਜਾ ਚੈਨਲ ਦਾ ਮੈਂ ਲਿੰਕ ਡਿਸਕ੍ਰਿਪਸ਼ਨ 'ਚ ਦੇਣ ਲੱਗਿਆ, ਜਾ ਕੇ ਆਪਣਾ ਚੈਨਲ ਉਹ ਵੀ ਸਬਸਕ੍ਰਾਈਬ ਕਰ ਲਓ। ਤੇ ਇੱਕ ਆਪਣਾ ਇੰਸਟਾਗ੍ਰਾਮ Pendu Tractor mehkma, ਇੱਕ ਅਮਨ ਹਰੀਗੜ੍ਹ ਦੇ ਨਾਮ ਤੇ ਅਕਾਊਂਟ ਆ, ਉਹ ਦੋਵੇਂ ਅਕਾਊਂਟ ਜਿਹੜੇ ਫੋਲੋ ਕਰ ਲਓ ਬਾਈ। ਇਹ ਨਾ ਹੋਵੇ ਕਿ ਬਾਅਦ 'ਚ ਕੋਈ ਅਪਡੇਟ ਨਾ ਦਿੱਤੀ ਜਾਵੇ, ਕੋਈ ਐਵੇਂ ਦਾ ਨਾ ਕੰਮ ਹੋਵੇ ਕੋਈ, ਬਾਕੀ ਕੋਈ ਪਤਾ ਨਹੀਂ ਹੈ ਨਾ ਬਾਈ, ਕਈ ਚੈਨਲ ਜਿਹੜੇ ਡਿਲੀਟ ਹੋ ਚੁੱਕੇ ਨੇ ਪਹਿਲਾਂ। ਤੇ ਮੈਂ ਚਾਹੁੰਦਾ ਬਾਈ ਲਿੰਕ ਦੋਵੇਂ ਇੰਸਟਾਗ੍ਰਾਮ ਅਕਾਊਂਟਾਂ ਦੇ ਆਪਣੇ ਡਿਸਕ੍ਰਿਪਸ਼ਨ 'ਚ ਨੇ ਤੇ ਦੂਜੇ ਚੈਨਲ ਦਾ ਲਿੰਕ ਵੀ ਡਿਸਕ੍ਰਿਪਸ਼ਨ 'ਚ ਆ। ਦੋਵੇਂ Channel subscribe ਕਰ ਲਓ, Facebook page Pendu Tractor mehkma ਉਹ ਵੀ ਫੋਲੋ ਕਰ ਲਓ।
ਸਭੀ ਸਾਥੀਆਂ ਕੋ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਾਥੀਓ, मैं जब से यहाँ आया हूं और जो हालात देख रहा हूं, वाकई में बहुत गंभीर हालात हैं।
ਆ ਦੇਖੋ ਬਈ, ਜਦੋਂ ਜਥੇਬੰਦੀ ਕੋਈ ਐਲਾਨ ਕਰੂਗੀ ਇਹ ਜੇਸੀਬੀ ਆ ਫੇਰ ਤੁਰਨੀਆਂ ਨੇ ਇੱਥੋਂ।
ऐसे हालात बिल्कुल ऐसे हैं कि जैसे कोई ਜਥੇਬੰਦੀ ਦਾ ਵਰਕਰ ਕੋਈ ਨਹੀਂ, ਜੇ ਬਹਿ ਕੇ ਸਮੱਸਿਆ ਦੀ ਖਲੋ ਜੋ, ਠੀਕ ਹੈ ਜੀ। ਇਸ ਕਰਕੇ ਆ ਵੀ ਦੋਵਾਂ ਫੋਰਮਾਂ ਦੀ ਗੱਲ ਹੈ। ਡੱਲੇਵਾਲ ਸਾਹਿਬ ਖਨੌਰੀ ਚਲੇ ਗਿਆ, ਫੋਨਾਂ ਤੇ ਕੋਈ ਕਨੈਕਟ ਨਹੀਂ ਹੋ ਰਿਹਾ। ਇੱਥੇ ਕੀ ਕਰਨਾ, ਕੱਲ ਸ਼ਾਮਾਂ ਤੱਕ ਸਥਿਤੀ ਸਪਸ਼ਟ ਹੋ ਜੂ। ਅੱਜ ਵੀ ਅਸੀਂ ਸਾਰੀ ਮੀਟਿੰਗ ਕਰਕੇ ਕਿੰਨੇ ਮਿਸਿਆ, ਕਿੱਥੇ ਗਏ, ਕੀ ਹੋਇਆ, ਸਾਰੀਆਂ ਜਥੇਬੰਦੀਆਂ, ਮੈਂ ਕੱਲਾ ਕੁਝ ਗੱਲ ਕਰੂੰਗਾ ਮੇਰੇ ਖਿਆਲ ਏਕਾ ਟੁੱਟੂਗਾ। ਇਸ ਕਰਕੇ ਸਾਰੇ ਰਾਇ ਕਰਕੇ ਜੋ ਵੀ ਰਾਇ ਹੋਊ ਤੁਹਾਨੂੰ ਪਿਆਰ ਨਾਲ ਦੱਸਾਂਗੇ, ਠੀਕ ਆ। ਇਸ ਕਰਕੇ ਤੁਸੀਂ ਆਪਣੇ ਜੇ ਰਾਇ ਨਾਲ ਸੁਣਿਓ, ਜਥੇਬੰਦੀਆਂ ਸਾਰਿਆਂ ਦੇ ਸੂਬੇ ਦੇ ਲੀਡਰ ਆ, ਡਿਊਟੀਆਂ ਲਾਇਓ, ਅੱਜ ਨਾਕੇ ਟਾਈਟ ਰੱਖਣੇ ਜੇ। ਜਿੰਨਾ ਮੀਡੀਆ ਵਾ ਉੱਥੇ ਪਹਿਰੇਦਾਰੀ ਕਰਕੇ ਉਹਨਾਂ ਦੀਆਂ ਸਾਰੀਆਂ ਕੇਬਲਾਂ ਲਵਾਓ। ਮੇਰੇ ਖਿਆਲ ਕੇਬਲਾਂ ਤੇ ਸਰਕਾਰ ਹੀ ਵਢਾ ਸਕਦੀ ਆ ਵੀ ਮੀਡੀਆ ਦਾ ਕੰਮ ਨਾ ਹੋਵੇ, ਤਾਂ ਜੋ ਮੀਡੀਆ ਨਾ ਪੀਸੀ ਕਰਕੇ ਜਿਹੜੇ ਬੰਦੇ ਸ਼ਹੀਦ ਹੋ ਗਏ ਆ, ਜੋ ਸਰਕਾਰ ਨੇ ਜ਼ਬਰ ਕੀਤਾ ਦੱਸਿਆ ਜਾ ਸਕੇ। ਲੌਂਗੋਵਾਲ ਸਾਹਿਬ ਉਦੋਂ ਬਾਅਦ ਰਹਿ ਰਸ ਨੂੰ ਲੱਗਣਗੇ ਵੀ ਸਿੰਘ।
ਲੈ ਵੀ ਉਧਰੋਂ ਸਟੇਜ ਤੋਂ ਵੀ ਅਨਾਉਂਸ ਹੋ ਗਿਆ ਤੇ ਅੱਜ ਜਿਹੜਾ ਇਹ ਹੁਣ ਲੜਾਈ ਜਿਹੜੀ ਚੱਲ ਰਹੀ ਸੀ, ਉਹ ਸਟੇਜ ਤੋਂ ਅਨਾਉਂਸ ਹੋ ਗਈ ਵੀ ਹੁਣ ਮਾੜਾ ਜਿਹਾ ਸੰਭਲ ਕੇ ਰਹੋ, ਵੀ ਪਹਿਰੇਦਾਰੀ ਵੀ ਜਿਹੜੀ ਰਾਤ ਨੂੰ ਕਰਨੀ ਪੈਣੀ ਹੈ, ਕਿਉਂਕਿ ਉਹਨਾਂ ਦੀਆਂ ਸਾਜ਼ਿਸ਼ਾਂ ਚੱਲ ਰਹੀਆਂ ਨੇ ਵੀ ਇਧਰੋਂ ਕੋਈ ਗੜਬੜ ਵਗੈਰਾ ਨਾ ਹੋ ਜੇ। ਤੇ ਬਾਕੀ ਜਿਹੜੇ ਮੇਨ ਆਗੂ ਸੀ ਉਹ ਖਨੌਰੀ ਚੱਲ ਗਏ, ਕਿਉਂਕਿ ਉੱਥੇ ਜਿਹੜੀ ਗੋਲੀ ਚੱਲੀ ਹੈਗੀ ਤੇ ਨੁਕਸਾਨ ਜਿਹੜਾ ਵਾਹਵਾ ਹੋਇਆ, ਉੱਥੇ ਉਹ ਚੱਲ ਗਏ ਨੇ ਸਾਰੇ। ਤੇ ਇਧਰੋਂ ਇਹਨਾਂ ਨੇ ਕਿਹਾ ਵੀ ਆਪਾਂ ਸਵੇਰੇ ਮੀਟਿੰਗ ਕਰਕੇ ਕਿਸਾਨ ਆਗੂਆਂ ਨਾਲ ਤੁਹਾਨੂੰ ਅਪਡੇਟ ਜਿਹੜੀ ਦੱਸਾਂਗੇ। ਆਪਣਾ ਚੈਨਲ ਕਰ ਲਓ ਸਬਸਕ੍ਰਾਈਬ ਤੇ Facebook page ਨੂੰ ਕਰ ਲਓ ਫੋਲੋ। ਬਾਕੀ ਅਪਡੇਟ ਕੱਲ੍ਹ ਨੂੰ ਦੇਵਾਂਗੇ ਬਾਈ। ਅੱਜ ਦੀ ਤਰੀਕ 'ਚ ਜਿਹੜਾ ਖਨੌਰੀ ਬਾਰਡਰ ਜਾਣੀ ਕਿ ਪਹੁੰਚ ਗਏ ਸੀ ਨੌਜਵਾਨ ਸਾਰੇ ਅੱਗੇ, ਤੇ ਜਿਹੜਾ ਆਪਾਂ ਦਿੱਲੀ ਨੂੰ ਕੂਚ ਨਹੀਂ ਕਰ ਸਕੇ, ਪਰ ਜਿਹੜਾ ਬਾਰਡਰ ਆ ਜਿਹੜਾ ਜਮਾਂ ਕਰੀਬ ਫੋਰਸ ਦੇ ਪਹੁੰਚ ਗਏ ਸੀ। ਉਹਨਾਂ ਨੇ ਵੀ ਹਮਲਾ ਜਿਹੜਾ ਜ਼ਿਆਦਾ ਕੀਤਾ ਤੇ ਉਧਰੋਂ ਖਨੌਰੀ ਬਾਰਡਰ ਤੋਂ ਵੀ ਸਾਰੇ ਮੁੰਡੇ ਜਿਹੜੇ ਅੱਗੇ ਪਹੁੰਚ ਗਏ ਸੀ, ਉੱਥੇ ਗੋਲੀ ਚੱਲਣ ਕਾਰਨ ਉਹ ਵੀ ਅੱਜ ਦੇ ਦਿਨ ਨਹੀਂ ਟੁੱਟ ਸਕਿਆ, ਉਹ ਵੀ ਨਾਕਾਮ ਰਹੀ ਆਪਣਾ ਕੰਮ, ਤੇ ਇੱਥੇ ਵੀ ਜਿਹੜਾ ਆਪਣਾ ਕੰਮ ਸਕਸੈਸ ਨਹੀਂ ਹੋਇਆ। ਬਾਕੀ ਅਪਡੇਟ ਕੱਲ੍ਹ ਨੂੰ ਬਈ। ਵੀਡੀਓ ਨੂੰ ਕਰ ਦਿਓ ਸ਼ੇਅਰ, Pendu Tractor mehkma Channel ਕਰ ਲਓ ਸਬਸਕ੍ਰਾਈਬ, ਫੇਸਬੁੱਕ ਨੂੰ ਕਰ ਲਓ ਫੋਲੋ। ਬਾਕੀ ਅਪਡੇਟ ਕੱਲ੍ਹ ਨੂੰ। ਤੇ ਜਦੋਂ ਕਿਸਾਨ ਆਗੂ ਕਹਿਣਗੇ, ਜਿਹੜੀਆਂ ਆਹ ਜੇ ਆਪਾਂ ਕੋਲ ਇਹਨਾਂ ਤੁਸੀਂ ਦੇਖ ਰਹੇ ਹੋ, ਇਹ ਫੇਰ ਹੀ ਅੱਗੇ ਜਾਣਗੀਆਂ, ਕਿਉਂਕਿ ਅੱਜ ਇਹ ਅੱਗੇ ਨਹੀਂ ਗਈਆਂ, ਇਕੱਲੇ ਨੌਜਵਾਨ ਵੀਰ ਗਏ ਸੀ। ਜਦੋਂ ਕਿਸਾਨ ਆਗੂਆਂ ਨੇ ਇਸ਼ਾਰਾ ਕਰਤਾ ਵੀ ਹਾਂ ਆਪਾਂ ਬੈਰੀਕੇਡ ਹੁਣ ਤੋੜਨੇ ਨੇ, ਇਹ ਫੇਰ ਜੇਸੀਬੀਆਂ ਵਗੈਰਾ ਜਿਹੜੀਆਂ ਪੋਕਲੇਨਾਂ ਖੜੀਆਂ ਨੇ, ਇਹ ਫੇਰ ਅੱਗੇ ਜਾਣਗੀਆਂ। ਆਪਣੇ ਕੋਲ ਦੋ ਪੋਕਲੇਨਾਂ ਨੇ, ਇੱਕ ਇਹ, ਇੱਕ ਉਹ ਅੱਗੇ ਹੋਰ ਖੜੀ ਹੈ, ਇੱਕ ਜੇਸੀਬੀ ਖੜੀ ਆ। ਉਹਨਾਂ ਕੋਲ ਤਿੰਨ ਪੋਕਲੇਨਾਂ ਨੇ ਤੇ ਬਾਕੀ ਜੇਸੀਬੀਆਂ ਨੇ। ਉਹਨਾਂ ਨੇ ਵੀ ਪ੍ਰਬੰਧ ਪੂਰਾ ਕੀਤਾ ਹੋਇਆ। ਬਾਕੀ ਅਪਡੇਟ ਕੱਲ੍ਹ ਨੂੰ।